ਇਹ ਤਾਂ ਠੀਕ ਹੋਈ ਆ, ਚਿੱਟਾ ਤਾਂ ਨਹੀਂ ਬਾੜਿਆ ਲਿਆ ਕੇ ਪਿੰਡ ਇੱਥੇ Punjab ਵਿੱਚ।
ਹੁਣ ਚਿੱਟੇ ਵਾਲੇ ਮਕਾਨ ਢਾਉਂਦੇ ਨੇ, ਸਹੀ ਬੰਦਿਆਂ ਨੂੰ ਫੜ ਕੇ ਢਾਹ ਰਹੇ ਨੇ, ਉਹ ਵੀ ਬਹੁਤ ਵਧੀਆ ਗੱਲ ਹੈ ਜੀ।
ਮੈਂ ਇਹ ਨਹੀਂ ਕਹਿੰਦਾ ਵੀ ਮੁਕੰਮਲ ਤੌਰ ਤੇ ਖਤਮ ਹੈ, 15-20% ਤਾਂ ਹੈ ਹੀ ਉਹ।
ਇੱਕ ਤੁਹਾਡਾ ਵੀ ਕਹਿੰਦੇ ਸੀ 1000 ਰੁਪਿਆ, ਲੱਗਦੀ ਉਮੀਦ ਦੇਣਗੇ?
ਮੋਟਰਾਂ ਦੀ ਫਰੀ ਆ, ਦੇਖ ਲਾ, ਇੰਨੀ ਤਾਂ ਬਿਜਲੀ ਕਿਸੇ ਨੇ ਛੱਡੀ ਉਹਨੇ ਕਿ ਨਾ ਅਕਾਲੀਆਂ ਨੇ ਨਾ ਕਾਂਗਰਸੀਆਂ ਨੇ।
Bhagwant Mann ਚੰਗਾ ਲੱਗਿਆ ਜੀ, ਸਾਡੇ ਗਰੀਬਾਂ ਦੇ ਬਿੱਲ ਮਾਫ ਕੀਤੇ ਨੇ ਉਹਨਾਂ ਨੇ।
ਚੰਨੀ ਵਿਚਾਰੇ ਦਾ ਥੋੜਾ ਚਿਰ ਰਿਹਾ, ਉਹਨੇ ਕੀ ਕਰਨਾ ਸੀ? ਇੰਨੇ ਚਿਰ ਦਾ ਬੰਦਾ ਸਿੱਧਾ ਹੋ ਕੇ ਬੈਠਦਾ ਹੀ ਹੈ।
ਹਰੇਕ ਵਰਗ ਨੂੰ ਯਾਨੀ ਕਿ ਮੈਂ ਸਮਝਦਾ ਨਿੱਜੀ ਤੌਰ ਤੇ ਸਾਲ ਦਾ 30 ਤੋਂ 35 ਹਜ਼ਾਰ ਰੁਪਏ ਸਰਕਾਰ ਨੇ ਫਾਇਦਾ ਦਿੱਤਾ।
program raunak sathna de ਤਹਿਤ ਅੱਜ ਅਸੀਂ ਪਹੁੰਚੇ ਹਾਂ fathegarh ਸਾਹਿਬ ਦੇ pind madofal, ਜਿੱਥੇ ਵੱਖ-ਵੱਖ ਵਿਸ਼ਿਆਂ ਨੂੰ ਲੈ ਕੇ ਗੱਲਬਾਤ ਕਰਾਂਗੇ। ਸਾਡੇ ਨਾਲ ਸਭ ਤੋਂ ਪਹਿਲਾਂ ਪਿੰਡ ਦੇ ਸਰਪੰਚ ਹੀ ਮੌਜੂਦ ਨੇ। ਸਤਿ ਸ਼੍ਰੀ ਅਕਾਲ ਭਾਜੀ, ਕੀ ਨਾਮ ਹੈ?
ਸਤਿ ਸ਼੍ਰੀ ਅਕਾਲ ਜੀ, ਅਮਰਿੰਦਰ ਸਿੰਘ ਹੈ ਜੀ ਮੇਰਾ ਨਾਮ, ਐਡਵੋਕੇਟ।
ਭਾਜੀ, ਸਭ ਤੋਂ ਪਹਿਲਾਂ ਗੱਲ ਕਰੀਏ ਤਾਂ ਹਾਲਾਂਕਿ ਤੁਸੀਂ ਆਪਣੀ aam aadmi party ਤੋਂ ਹੋ, ਹੁਣ ਤੱਕ ਜੋ ਵੀ ਸਰਕਾਰ ਨੇ ਵਾਅਦੇ ਕਹੇ ਸੀਗੇ ਲਗਭਗ ਲੱਗਦਾ ਪੂਰੇ ਹੋ ਗਏ?
ਨਹੀਂ, ਮੈਂ ਜੇ ਨਿੱਜੀ ਤੌਰ ਤੇ ਪਿੰਡ ਦੀ ਗੱਲ ਕਰਾਂ ਆਪਣੇ ਦੀ ਜਾਂ ਹਲਕੇ ਦੀ ਗੱਲ ਕਰਾਂ, ਜਿਹੜੀ ਪਿਛਲੇ ਸਾਲਾਂ ਦੀ ਕਾਰਗੁਜ਼ਾਰੀ ਹੈ, ਖਾਸ ਕਰਕੇ ਸਾਡੇ ਹਲਕੇ ਦੇ ਵਿਧਾਇਕ ਸਰਦਾਰ ਲਖਵੀਰ ਸਿੰਘ ਜੀ ਰਾਏ ਨੇ ਇੱਥੋਂ, ਉਹਨਾਂ ਨੇ ਸਾਡੇ ਜਿਹੜਾ ਪਿੰਡ ਵਾਸਤੇ ਖਾਸ ਕਰਕੇ ਜਿਹੜੇ ਮੇਨ ਕੰਮ ਨੇ ਪਿੰਡ ਦੇ ਕਰੇ ਉਹਨਾਂ ਨੇ। ਸਾਡੇ ਤੁਸੀਂ ਪਿੰਡ ਦੀ ਐਂਟਰੀ 'ਤੇ ਦੇਖਿਆ ਹੋਣਾ, ਸ਼ਹੀਦ ਮੁਖਤਿਆਰ ਸਿੰਘ ਜੀ 1965 ਦੇ ਵਿੱਚ ਸ਼ਹੀਦ ਹੋਏ ਸੀਗੇ। ਤਾਂ ਇੰਨੇ ਸਾਲਾਂ ਬਾਅਦ, ਲਗਭਗ ਆਜ਼ਾਦੀ ਤੋਂ ਬਾਅਦ ਪਹਿਲੀ ਵਾਰ ਕਿਸੇ ਸਰਕਾਰ ਨੇ, ਮੈਂ ਸਮਝਦਾ, ਉਹਨੂੰ ਯਾਦ ਕਰਿਆ, 10 ਲੱਖ ਰੁਪਏ ਦੀ ਉਹਨਾਂ ਨੇ ਗ੍ਰਾਂਟ ਸਾਨੂੰ ਦਿੱਤੀ ਆ। ਸਾਡੇ ਪਿੰਡ ਦੀ ਜਿਹੜੀ ਫਿਰਨੀ ਆ, ਮੈਨੂੰ ਲੱਗਦਾ 2006-7 'ਚ ਬਣੀ ਸੀ। ਸੋ ਜਿਵੇਂ ਸਿਆਣੇ ਕਹਿੰਦੇ ਆ ਵੀ 13 ਸਾਲ ਬਾਅਦ ਤਾਂ ਰੂੜੀ ਦੀ ਸੁਣੀ ਜਾਂਦੀ ਹੈ, ਸਾਡੀ ਤਾਂ ਹੁਣ ਇਹ ਸਰਕਾਰ ਨੇ ਸੁਣੀ ਹੈ ਜੀ, 13 ਸਾਲ ਤੋਂ ਵੀ ਉੱਪਰ ਹੋ ਗਏ। ਸੋ ਕਿਸਾਨ ਨੇ ਜਿਹੜੇ ਝੋਨੇ ਦਾ ਸੀਜ਼ਨ ਚੱਲ ਰਿਹਾ, ਉਹ ਲਾਈਟ ਹੈ ਜਿਹੜੀ ਭਾਵੇਂ ਘਰਾਂ ਦੀ ਹੈ ਭਾਵੇਂ ਮੋਟਰਾਂ ਦੀ ਹੈ, ਉਹ ਐਂ 24 ਘੰਟੇ ਚੱਲ ਰਹੀ ਹੈ। ਲੋਕਾਂ ਨੇ ਹਫ਼ਤੇ ਦੇ ਵਿੱਚ ਸਾਡੇ ਪਿੰਡ ਨਗਰ ਵਿਖੇ ਝੋਨਾ ਲਾਤਾ ਸਾਰਿਆਂ ਨੇ। ਸੋ ਇੱਕ ਸਾਡੇ ਲਈ ਪਿੰਡ ਨੂੰ ਮੈਰਿਜ ਪੈਲਸ ਹੈ ਜਿਹੜਾ ਛੋਟੀਆਂ program ਕਰਨ ਵਾਸਤੇ, ਉਹ ਦੇਤਾ 30 ਲੱਖ ਰੁਪਏ ਦਾ। ਹਾਂ, ਉਹ ਉਸਾਰੀ ਅਧੀਨ ਚੱਲ ਰਿਹਾ ਕੰਮ ਜੀ ਉਹਨਾਂ ਦਾ। 3 ਲੱਖ ਰੁਪਈਆ ਗਰਾਊਂਡ ਨੂੰ ਦਿੱਤਾ, ਗਰਾਊਂਡ ਨਹੀਂ ਸੀ ਹੈਗਾ, ਉਹਦੇ ਵਾਸਤੇ ਦਿੱਤਾ ਸਾਨੂੰ। ਸਟਰੀਟ ਲਾਈਟਾਂ ਲਈ ਪੈਸੇ ਦਿੱਤੇ। ਸੋ ਅਤੇ ਵੱਡਾ ਇੱਕ ਪ੍ਰੋਜੈਕਟ ਹੈ ਜਿਹੜਾ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਾ ਯਾਦਗਾਰ ਵਾਸਤੇ 100 ਕਰੋੜ ਦੇ ਲਗਭਗ ਉਹ ਮੰਡੋਫਲ ਦੇ ਵਿੱਚ ਅਸੀਂ ਲੈ ਕੇ ਆ ਰਹੇ ਹਾਂ। ਸੋ ਸਾਡੇ ਵਾਸਤੇ ਤਾਂ ਅਸੀਂ ਕਹਿਣਾ ਚਾਹੁੰਦੇ ਹਾਂ ਸਰਕਾਰ ਚੰਗੀ ਹੈ। ਸੋ ਜਿਹੜੀ ਸਭ ਤੋਂ ਵੱਡੀ ਗੱਲ ਹੈ, ਮੈਂ ਸਮਝਦਾ ਹਰੇਕ ਘਰ ਨੂੰ ਨਿੱਜੀ ਤੌਰ 'ਤੇ ਫਾਇਦਾ ਦਿੱਤਾ, 600 ਯੂਨਿਟ ਬਿਜਲੀ, ਭਾਵੇਂ ਉਹ ਜਿਵੇਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀਗਾ, ਉਹ ਇੱਕੋ ਅੱਖ ਨਾਲ ਸਰਕਾਰ ਨੇ ਤੋਲਿਆ ਹਰੇਕ ਪਿੰਡ ਦੇ ਹਰੇਕ ਘਰ ਨੂੰ।
ਭਾਵੇਂ ਉਹ ਜਨਰਲ ਵਰਗ ਹੈ, ਭਾਵੇਂ SC ਵਰਗ ਹੈ, ਭਾਵੇਂ BC ਵਰਗ ਹੈ, ਹਰੇਕ ਵਰਗ ਨੂੰ ਯਾਨੀ ਕਿ ਮੈਂ ਸਮਝਦਾ ਨਿੱਜੀ ਤੌਰ 'ਤੇ ਸਾਲ ਦਾ 30 ਤੋਂ 35 ਹਜ਼ਾਰ ਰੁਪਈਆ ਸਰਕਾਰ ਨੇ ਫਾਇਦਾ ਦਿੱਤਾ।
ਇੱਕ ਤੁਸੀਂ ਗਰਾਊਂਡ ਦੀ ਗੱਲ ਕਰੀ ਹੈ, ਪਿਛਲੀਆਂ ਸਰਕਾਰਾਂ ਵੇਲੇ ਤਾਂ ਮਤਲਬ ਗਲੀਆਂ ਨਾਲੀਆਂ ਤੱਕ ਸੀਮਤ ਸੀਗਾ, ਬਹੁਤ ਘੱਟ ਸੁਣਨ ਨੂੰ ਮਿਲਦਾ ਸੀ। ਇਸ ਵਾਰ ਗਰਾਊਂਡ ਦਾ ਜ਼ਰੂਰ ਮਿਲ ਰਿਹਾ ਬਹੁਤ ਸਾਰੇ ਪਿੰਡਾਂ 'ਚ ਵੀ ਗਰਾਊਂਡ ਹੁਣ ਬਣ ਰਹੇ ਨੇ। ਹਾਲਾਂਕਿ ਨੌਜਵਾਨ ਪਹਿਲਾਂ ਵੀ ਸੀ ਪਿੰਡਾਂ ਦੇ ਵਿੱਚ, ਪਰ ਨਸ਼ੇ ਤੇ ਲੱਗ ਗਏ ਹਨਾ। ਅੱਜ ਜਿਹੜੀ ਵੱਡੀ ਸਮੱਸਿਆ ਵੀ ਚੱਲ ਰਹੀ ਹੈ ਤੁਹਾਨੂੰ ਪਤਾ ਹੈ। ਇਹ ਪਹਿਲਾਂ ਪਿਛਲੀਆਂ ਸਰਕਾਰਾਂ ਨੇ ਗਰਾਊਂਡਾਂ ਵੱਲ ਧਿਆਨ ਕਿਉਂ ਨਹੀਂ ਦਿੱਤਾ, ਖੇਡਾਂ ਵੱਲ ਕਿਉਂ ਨਹੀਂ ਧਿਆਨ ਦਿੱਤਾ?
ਸਰਕਾਰਾਂ ਵੱਲ ਨਹੀਂ, ਮੈਂ ਬਤੌਰ ਸਾਡੀ ਟਨਿਓਰ ਹੈ ਜਿਹੜੀ, ਬਤੌਰ ਸਰਪੰਚ ਲੰਬਾ ਸਮਾਂ ਸਾਨੂੰ ਸਾਡੇ ਪਰਿਵਾਰ ਦੇ ਵਿੱਚ ਮੇਰੇ ਤਾਇਆ ਜੀ, ਮੇਰੇ ਫਾਦਰ ਸਾਹਿਬ, ਦਾਦਾ ਜੀ ਸਰਪੰਚ ਰਹੇ ਆ। ਮੈਂ ਸਮਝਦਾ ਲੋਕਾਂ ਨੂੰ ਬੇਨਤੀ ਕਰਦਾ ਵੀ ਪੈਸੇ ਤਾਂ ਤਕਰੀਬਨ ਪੰਚਾਇਤਾਂ ਹਰੇਕ ਲਾਉਣੀਆਂ ਚਾਹੁੰਦੀਆਂ ਨੇ, ਪਰ ਪਿੰਡਾਂ ਦੇ ਵਿੱਚ ਭਾਈਚਾਰਕ ਸਾਂਝ ਅਤੇ ਏਕਤਾ ਹੋਣੀ ਚਾਹੀਦੀ ਹੈ। ਵੀ ਜਿਵੇਂ ਹੁਣ ਅਸੀਂ ਪੰਚਾਇਤ ਇਸ ਵਾਰ ਚਲਾ ਰਹੇ ਹਾਂ, ਸਾਡੇ ਪਿੰਡ 'ਚ ਬਿਨਾਂ ਪਾਰਟੀਬਾਜ਼ੀ ਤੋਂ, ਬਿਨਾਂ ਪੱਖਪਾਤ ਤੋਂ ਅਸੀਂ ਹਰੇਕ ਦੀ ਸਲਾਹ ਲੈ ਕੇ ਚਲਾ ਰਹੇ ਹਾਂ। ਪਰ ਲੋਕ ਕਿਤੇ ਨਾ ਕਿਤੇ ਅੜਿੱਕਾ ਅੜਾਉਂਦੇ ਨੇ, ਕੋਈ ਕਹਿੰਦਾ ਐਂ ਨੂੰ ਖੱਬੇ ਨੂੰ ਮੁੜ ਜਾਓ, ਕੋਈ ਕਹਿੰਦਾ ਸੱਜੇ ਨੂੰ। ਸੋ ਲੋਕਾਂ ਦੇ ਸਹਿਯੋਗ ਤੋਂ ਬਿਨਾਂ ਇਹ ਕੰਮ ਹੋ ਨਹੀਂ ਸਕਦੇ। ਸੋ ਲੋਕ ਜਿਹੜੀ ਮੰਗ ਕਰ ਰਹੇ ਆ, ਇਸ ਵਾਰ ਸਰਕਾਰ ਤੋਂ ਲੋਕਾਂ ਨੇ ਮੰਗ ਕਰੀ ਹੈ ਗਰਾਊਂਡਾਂ ਦੀ, ਤਾਂ ਮੈਨੂੰ ਲੱਗਦਾ ਉਹ ਹੋ ਰਹੀਆਂ ਨੇ। ਅਤੇ ਯੁੱਧ ਨਸ਼ਿਆਂ ਵਿਰੁੱਧ ਸਰਕਾਰ ਦਾ ਚੱਲ ਰਿਹਾ, ਉਹਨੂੰ ਵੀ ਚੰਗਾ ਹੁਲਾਰਾ ਮਿਲ ਰਿਹਾ।
ਤੁਹਾਡੇ ਨਸ਼ੇ ਦੀ ਸਮੱਸਿਆ ਹੈਗੀ ਪਿੰਡ 'ਚ?
ਸੋ ਮੈਂ ਇਹ ਨਹੀਂ ਕਹਿੰਦਾ ਵੀ ਮੁਕੰਮਲ ਤੌਰ 'ਤੇ ਖਤਮ ਹੈ, ਸੋ 15-20% ਤਾਂ ਹੈ ਹੀ ਉਹ ਆ, ਆਲਮੋਸਟ ਹੈਗੀ ਉਹ ਆ।
ਹੁਣ ਕਿੰਨਾ ਕੁ ਫਰਕ ਪੈ ਗਿਆ ਜੀ ਜਿਹੜੀ ਕਾਰਵਾਈਆਂ ਹੋ ਰਹੀਆਂ ਨੇ?
ਉਹ ਮੈਂ ਇਹੀ ਸਵਾਲ ਮੈਨੂੰ ਨਾ ਪਿਛਲੇ, ਕਿਉਂਕਿ ਲੋਕਾਂ ਦੇ ਵਿੱਚ ਵੀ ਵਿਚਰਦੇ ਹਾਂ, ਸਰਕਾਰ ਵੱਲੋਂ ਚੂੜੀ ਟਾਈਟ ਕਰੀ ਗਈ ਆ, ਪੂਰੀ ਐਨ ਸਖਤੀ ਹੈ ਹਰੇਕ ਤਰ੍ਹਾਂ ਦੇ ਨਸ਼ੇ 'ਤੇ ਉੱਤਰ, ਪਰ ਲੋਕ ਜਿਹੜਾ ਸੁਧਰਨਾ ਚਾਹੁੰਦਾ ਉਹਨੂੰ ਰੀਹੈਬ ਸੈਂਟਰ ਹੈ ਉੱਥੇ ਵੀ ਦਾਖਲ ਕਰਾਇਆ ਗਿਆ, ਲੋਕਾਂ ਨੇ ਵੀ ਸਹਿਯੋਗ ਦਿੱਤਾ, ਲੋਕਾਂ ਨੇ ਫੜਾ ਵੀ ਦਿੱਤੇ ਬੰਦੇ, ਸਭ ਕੁਝ ਹੋਇਆ। ਪਰ ਜਿਹੜਾ ਬੰਦਾ ਨਹੀਂ ਸਮਝਣਾ ਚਾਹੁੰਦਾ, ਜਿਹੜਾ ਚਿੱਟਾ ਲਾਉ ਰਿਹਾ ਸੀਗਾ, ਉਹ ਜਦੋਂ ਬੰਦ ਹੋ ਗਿਆ, ਕਈ ਲੋਕ ਮੱਝਾਂ ਦੇ ਟੀਕੇ ਲਾਉਣ ਲੱਗ ਗਏ, ਉਹਨਾਂ ਨੂੰ ਸਰਕਾਰ ਨਹੀਂ ਰੋਕ ਸਕਦੀ ਜਿੰਨਾ ਚਿਰ ਮਾਨਸਿਕ ਤੌਰ 'ਤੇ ਅਸੀਂ ਪ੍ਰਿਪੇਅਰ ਨਹੀਂ ਹੈਗੇ। ਸੋ ਉਹ ਨਹੀਂ ਰੋਕ ਸਕਦੇ, ਉਹ ਕਿਤੇ ਨਾ ਕਿਤੇ ਉਹ ਜਿਹੜਾ ਆਪਣਾ ਉਹ ਹੈ ਵਿੱਥ ਹੈ, ਹਾਂ ਉਹ ਹੈ।
ਜਿਹੜੀ ਹੈਬਿਟ ਬਣੀ ਉਹ ਛੱਡ ਨਹੀਂ ਸਕਦੇ ਹਨਾ।
ਹੁਣ ਉਹ 'ਚ ਸਰਕਾਰਾਂ ਦਾ ਕੋਈ ਦੋਸ਼ ਨਹੀਂ, ਨਿੱਜੀ ਤੌਰ 'ਤੇ ਉਸ ਬੰਦੇ ਦਾ ਦੋਸ਼ ਹੈ ਮਾਨਸਿਕ ਤੌਰ।
ਤੇ ਲੱਗਦਾ ਤੁਹਾਨੂੰ ਨੌਕਰੀਆਂ ਵਗੈਰਾ ਹੋਰ ਮਿਲਣੀਆਂ ਚਾਹੀਦੀਆਂ ਨੇ ਤਾਂ ਜੋ ਮਤਲਬ ਨੌਜਵਾਨ ਉੱਧਰ ਨੂੰ ਨਾ ਧਿਆਨ ਡਿਵਰਟ ਹੋਵੇ?
ਨਹੀਂ, ਨੌਕਰੀਆਂ ਤਾਂ ਕੀ, ਸਹਾਇਕ ਧੰਦੇ ਬਹੁਤ ਨੇ ਜੀ ਜਿਹੜੇ ਆਪਾਂ ਕਰ ਸਕਦੇ ਹਾਂ, ਹਰੇਕ ਬੰਦਾ ਆਪਣੇ ਕਰ ਰਿਹਾ ਕੰਮ ਕਾਜ ਆ। ਇੱਥੇ ਆ ਸਾਡੇ ਆਏ ਨੇ ਮਿਸਤਰੀ ਨੇ, ਇਹ ਕੰਮ ਕਰਕੇ ਆਏ ਨੇ, ਇਹਨਾਂ ਨੇ ਹਜ਼ਾਰ ਹਜ਼ਾਰ ਰੁਪਏ ਦਾ ਕੰਮ ਕਰ ਲਿਆ ਸਹਾਇਕ ਧੰਦਾ। ਨੌਕਰੀ ਜ਼ਰੂਰੀ ਨਹੀਂ ਕਿ ਨੌਕਰੀ ਤਾਂ 10-12 ਹਜ਼ਾਰ ਦੀ ਹੈ। ਇਹ ਜਿਹਦੇ ਕੋਲ ਆਪਣਾ ਨਿੱਜੀ ਕੰਮ ਹੈ, ਕੋਈ ਗੁਣ ਹੈ ਹੱਥ ਦੇ ਵਿੱਚ, ਉਹਨਾਂ ਕੋਲ 30-30, 35-35 ਹਜ਼ਾਰ ਰੁਪਏ ਉਂਝ ਬਣਾ ਰਿਹਾ ਉਹ ਬੰਦਾ।
ਪਰ ਅੱਜ ਦੇ ਨੌਜਵਾਨ ਨੇ ਜਿਹੜੇ ਉਹ ਕੁਰਸੀਆਂ ਭਾਲਦੇ ਰਹਿਣਾ, ਸਿੱਖਣਾ ਤਾਂ ਨਹੀਂ ਚਾਹੁੰਦੇ, ਕੋਈ ਨਵੇਂ ਕੰਮ ਤਾਂ ਘੱਟ ਕਰ ਰਹੇ ਆ।
ਮੈਂ ਇਹੀ ਅਸੀਂ ਇਸ ਪਿੰਡ ਦੇ ਵਿੱਚ ਇੰਨੇ ਪੈਸੇ ਆਏ ਆ, ਮੈਂ ਨਿੱਜੀ ਤੌਰ 'ਤੇ ਦੇਖਿਆ, ਸਾਨੂੰ ਕੋਈ ਮਿਸਤਰੀਆਂ ਦੀ ਕਮੀ ਆ, ਪਲੰਬਰ ਦੀ ਕਮੀ ਆ, ਕਾਰਪੈਂਟਰਾਂ ਦੀ ਕਮੀ ਆ, ਬਹੁਤ ਐਂ ਦੀਆਂ ਨਿੱਜੀ ਆ। ਲੋਕ ਹਰੇਕ ਹੀ ਵਾਈਟ ਕਾਲਰ ਜੋਬ ਭਾਲਦਾ। ਸੋ ਉਹ ਮੈਨੂੰ ਲੱਗਦਾ ਤਜਰਬਾ ਘੱਟ ਆ ਨੌਜਵਾਨਾਂ ਨੂੰ, ਹੌਲੀ ਹੌਲੀ ਜਿਵੇਂ ਜ਼ਿੰਦਗੀ ਦਾ ਤਜਰਬਾ ਆਊਗਾ ਉਹ ਸਿੱਖ ਲੈਣਗੇ ਕੰਮ।
ਧੰਨਵਾਦ ਜੀ। ਕੀ ਹਾਲ ਆ ਬਾਬਾ ਜੀ?
ਅਸੀਂ ਕਿਆ ਬੋਲੀਏ।
ਨਾਮ ਕੀ ਤੁਹਾਡਾ?
ਵਿਸਾਖੀ ਸਿੰਘ।
ਠੀਕ ਹੈ ਬਾਬਾ ਜੀ, ਨਵੀਂ ਸਰਕਾਰ ਨੂੰ ਵੀ 3.5 ਸਾਲ ਦਾ ਸਮਾਂ ਹੋ ਗਿਆ, ਪਿਛਲੀਆਂ ਵੀ ਦੇਖੀਆਂ ਨੇ, ਕਿਵੇਂ ਰਿਹਾ ਹੁਣ ਸਿਸਟਮ 3.5 ਸਾਲਾਂ 'ਚ?
ਵਧੀਆ ਰਿਹਾ ਸਿਸਟਮ, ਬਹੁਤ ਵਧੀਆ ਸਰਕਾਰ ਚੱਲਦੀ ਹੈ।
ਕੋਈ ਕੰਮ ਧਿਆਨ 'ਚ ਹੋਵੇ ਤੁਹਾਡੇ ਵੀ ਜਿਹੜੇ ਆ ਪਿਛਲੇ ਪਹਿਲਾਂ ਨਹੀਂ ਸੀ ਹੋਏ, ਹੁਣ ਹੋਏ ਨੇ?
ਕੰਮ ਤਾਂ ਹੋ ਹੀ ਜਾਂਦੇ, ਕੰਮ ਤਾਂ ਵਧੀਆ ਕਰਿਆ ਨੇ ਸਾਰੇ ਹੀ, ਪਿੰਡਾਂ 'ਚ ਵੀ ਹੋਰ ਵੀ ਕੰਮ ਵਧੀਆ ਕਰਦਾ। ਹਾਂ,
ਤੁਹਾਨੂੰ ਕਿਹੜੀ ਸਹੂਲਤ ਮਿਲੀ ਹੈ?
ਸਹੂਲਤ ਸਾਰੀ ਆ, ਬਿਜਲੀ ਫ੍ਰੀ ਹੋ ਗਈ, ਹੋਰ ਕਿਆ ਚਾਹੀਦਾ। ਹਾਂ, ਬਾਕੀ ਮੋਟਰਾਂ ਦੀ ਫ੍ਰੀ ਆ, ਦੇਖ ਲਾ, ਇੰਨੀ ਤਾਂ ਬਿਜਲੀ ਕਿਸੇ ਨੇ ਛੱਡੀ ਉਹਨੇ ਕਿ ਨਾ ਅਕਾਲੀਆਂ ਨੇ ਨਾ ਕਾਂਗਰਸੀਆਂ ਨੇ, ਕਈ ਕਈ ਦਿਨ ਆਉਂਦੀ ਨਹੀਂ ਸੀ ਆ, ਹੁਣ ਤਾਂ ਲਾਈਟ ਭੱਜਦੀ ਨਹੀਂ ਹੈਗੀ। ਹਾਂ,
ਸ਼੍ਰੋਮਣੀ akali dal ਵਾਲੇ ਕਹਿੰਦੇ ਸਭ ਤੋਂ ਵੱਧ ਲਾਈਟ ਅਸੀਂ ਦਿੱਤੀ ਹੈ, ਦਿਨ ਰਾਤ ਚੱਲਦੀ ਸੀ।
ਕਿਆ ਦਿੱਤੀ ਆ, ਉਹਦਾ ਆਪੇ ਖਾਂਦੇ ਰਹੇ ਨੇ, ਗਾਂਹ ਵੇਚ ਦਿੰਦੇ ਤੇ ਉਹਨਾਂ ਨੇ ਕਿਆ ਲਾਈਟ ਦਿੱਤੀ ਆ।
ਆ Majithia ਤੇ ਜਿਹੜੀ ਕਾਰਵਾਈ ਹੋਈ ਹੈ ਸਹੀ ਮੰਨਦੇ ਹੋ?
ਇਹ ਤਾਂ ਠੀਕ ਹੋਈ ਆ, ਚਿੱਟਾ ਤਾਂ ਨਹੀਂ ਬਾੜਿਆ ਲਿਆ ਕੇ ਪਿੰਡ ਇੱਥੇ Punjab 'ਚ, ਇਹ ਤਾਂ ਕਾਰਵਾਈ ਤਾਂ ਠੀਕ ਹੀ ਹੋਈ ਆ।
ਉਹ ਕਹਿੰਦੇ ਬਦਲਾਖੋਰੀ ਕਰ ਰਹੀ ਹੈ ਸਰਕਾਰ।
ਇਹ ਤਾਂ ਫਿਰ ਹੁਣ ਕੀ ਪਤਾ ਕਿਆ ਕਰਦੀ ਆ ਕਿਆ ਨਹੀਂ ਸਰਕਾਰ ਨੂੰ। ਪਹਿਲਾਂ ਤਾਂ ਚਿੱਟਾ ਤਾਂ ਇਹਨਾਂ ਨਹੀਂ ਵਾੜਿਆ, ਵਿੱਚ Majithia ਘੋਲਾ ਹੋ ਗਿਆ, ਘੋਲਾ ਅੰਦਰ ਹੋ ਗਿਆ, Sukhbir Badal ਨੇ ਛੁਡਾ ਲਿਆ, ਜ਼ੋਰ ਤਾਂ ਇਹਦਾ।
ਹੁਣ akali dal ਦੇ ਜੋ ਹਾਲਾਤ ਨੇ, ਕਹਿੰਦੇ ਪੰਥ ਦੀ ਪਾਰਟੀ ਮਜ਼ਬੂਤ ਕਰੋ, ਤੁਸੀਂ ਪਿੰਡ ਦੇ ਬਜ਼ੁਰਗ ਹੋ, ਪਹਿਲਾਂ ਵਿਚਰਦੇ ਆ ਰਹੇ ਹੋ, ਮਜ਼ਬੂਤ ਹੋਣੀ ਚਾਹੀਦੀ ਹੈ ਇਹ?
ਇਹ ਮੁਸ਼ਕਲ ਆ ਨਾ, Sukhbir Badal ਬਾਹਰ ਨਿਕਲੇ ਵੀ ਮੌਜੂਦ ਹੋ ਜੂ। ਹਾਂ, ਉਹਨਾਂ ਚਿਰ ਨਹੀਂ ਮੌਜੂਦ ਹੁੰਦੀ ਪਾਰਟੀ ਇਹ akali dal ਨਾ।
ਮਤਲਬ ਜਿਹੜਾ ਦੂਜਾ ਧੜਾ ਵੀ ਚੱਲ ਰਿਹਾ ਨਾਲ ਹੈ ਨਾ, ਫਿਰ ਕਿਵੇਂ ਸਿਸਟਮ ਸਹੀ ਬੈਠੂਗਾ? ਉਹ ਤਾਂ ਖੇਰੂ ਖੇਰੂ ਹੋਏ ਪਏ ਨੇ।
ਕੀ ਪਤਾ ਹੁਣ ਕਿਵੇਂ ਬੈਠੂ, ਇਹਨਾਂ ਨੂੰ ਪਤਾ ਹੋਊਗਾ।
ਅੱਗੇ 27 ਚ ਲੱਗਦੀ ਹੈ ਉਮੀਦ
ਕਰੇ ਵੀ ਹੁਣ ਤਾਂ ਹੀ ਮੁੜ ਕੇ ਆਉਂਦਾ ਕੋਈ ਮਾੜਾ ਗਾਣਾ, ਚੰਗੇ ਕੰਮ ਕਰੇ ਹੁਣ।
2027 ਚ ਕੀ ਲੱਗਦਾ ਤੁਹਾਨੂੰ ਅੱਗੇ ਕਿਹੋ ਜਿਹਾ ਮਾਹੌਲ ਹੈ?
ਅਸੀਂ ਤਾਂ ਕਹਿੰਦੇ ਇਹੀ ਸਰਕਾਰ ਆ ਜਾਵੇ, ਵਧੀਆ ਗੱਲ ਆ, ਵਧੀਆ ਗੱਲ ਆ ਆ ਜਾਵੇ।
ਕਾਂਗਰਸ ਦੇ ਜੋ ਹਾਲਾਤ ਨੇ ਉਹਦੇ ਹਿਸਾਬ ਨਾਲ ਕਿਵੇਂ ਦੇਖਦੇ ਹੋ? ਕਾਂਗਰਸ ਸਹੀ ਰਹੀ ਹੈ ਪਿਛਲੇ ਆਪਣੇ 5 ਸਾਲਾਂ 'ਚ?
ਕਾਂਗਰਸ ਕੋਲ ਸਹੀ ਰਹੀ ਆ, ਇਹ ਤਾਂ ਨਹੀਂ ਠੀਕ ਰਹੀ ਹੈ। ਕਾਂਗਰਸ ਤਾਂ ਠੀਕ ਰਹੀ ਆ ਪਹਿਲਾਂ, ਇਹ ਵੀ ਵਿੱਚ ਕਰਦੇ ਤੇ ਘਪਲਾ ਕਾਂਗਰਸੀ ਕਿਹੜਾ ਘੱਟ ਤੇ, ਤਾਂ ਹੀ ਤਾਂ ਲੋਕਾਂ ਨੇ ਮਾਰੇ ਆ, ਇੱਕ ਵੀ ਸੀਟ ਨਹੀਂ ਦਿੱਤੀ ਇਹਨਾਂ ਨੂੰ, ਨਾ ਅਕਾਲੀਆਂ ਨੂੰ ਕਾਂਗਰਸਾਂ ਨੂੰ।
ਮੁੱਖ ਮੰਤਰੀ ਕਿਹੜਾ ਸਹੀ ਲੱਗਿਆ, ਪ੍ਰਕਾਸ਼ ਬਾਦਲ, ਚੰਨੀ, ਕੈਪਟਨ ਕੇ Bhagwant Mann ਮੁੱਖ ਮੰਤਰੀ?
Bhagwant Mann
ਉਹ ਕਿਉਂ?
ਵਧੀਆ ਵਿੱਚ ਕੰਮ ਕਰਦਾ।
ਬਾਕੀ ਫਿਰ ਕਿਵੇਂ ਰਹੇ?
ਬਾਕੀ ਤਾਂ ਹੁਣ ਫੇਲ ਹੀ ਰਹੇ ਆ। ਜੇ ਚੰਗੇ ਕੰਮ ਕਰਦੇ ਬਣਦੇ ਨਾ, ਜੇ ਚੰਗਾ ਕੰਮ ਕਰੇਂਗੇ ਤਾਂ ਹੀ।
ਹੁਣ ਕੀ ਨੇ ਨਸ਼ੇ ਨੂੰ ਲੈ ਕੇ ਹਾਲਾਤ ਤੁਹਾਡੇ ਇਲਾਕੇ 'ਚ?
ਨਸ਼ੇ ਦਾ ਕੀ ਪਤਾ ਹੁਣ ਯਾਰ, ਨਸ਼ੇ ਦਾ ਕੋਈ ਪਤਾ ਨਹੀਂ ਹੁਣ ਆਪਾਂ ਨੂੰ।
ਕੀ ਨਾਮ ਹੈ ਭਾਜੀ?
ਮਨਪ੍ਰੀਤ ਸਿੰਘ ਹੈ ਜੀ।
ਭਾਜੀ, ਪਿਛਲੀਆਂ ਸਰਕਾਰਾਂ ਵੀ ਦੇਖੀਆਂ, ਨਵੀਂ ਵੀ ਦੇਖੀ, ਕੀ ਫਰਕ ਲੱਗਿਆ?
ਬਹੁਤ ਜ਼ਿਆਦਾ ਫਰਕ ਹੈ ਜੀ, ਬਿਜਲੀ ਦੇ ਬਿੱਲਾਂ ਤੋਂ ਲੈ ਕੇ ਨਹਿਰੀ ਪਾਣੀ ਦਾ ਜੀ, ਬਾਕੀ ਪਿੰਡਾਂ ਦੇ ਕੰਮਾਂ ਦਾ, ਸਕੂਲਾਂ ਦਾ, ਸਾਰਾ ਆਲਮੋਸਟ ਚੰਗਾ ਹੀ ਹੈ ਜੀ। ਬਾਕੀ ਲੋਕਾਂ 'ਚ ਵਿਚਰਦੇ ਨੇ, ਬਹੁਤ ਵਧੀਆ ਗੱਲ ਹੈ ਜੀ।
ਐਮਐਲਏ ਤੁਹਾਡੇ ਆਉਂਦੇ ਨੇ ਉਰੇ?
ਹਾਂਜੀ ਹਾਂ, ਆ ਕੇ ਜਾਂਦੇ ਨੇ ਜੀ। ਸਾਡਾ ਮਤਲਬ ਅਮਰਿੰਦਰ ਹੈ, ਉਹਨਾਂ ਦਾ ਵੀ ਅੱਗੇ ਕੀਤਾ ਵਾ, ਉਹੀ ਸਾਰੇ ਕੰਮ ਹੈਂਡਲ ਕਰਦਾ ਜੀ, ਗਰੰਟਾਂ ਆਉਂਦੀਆਂ ਨੇ, ਵਧੀਆ ਕੰਮ ਕਰ ਰਿਹਾ ਜੀ। ਹਾਂਜੀ।
ਇੱਕ ਜਿਵੇਂ ਕਈ ਚੀਜ਼ਾਂ ਕਹਿੰਦੇ ਸੀਗੇ, ਜਿਵੇਂ ਔਰਤਾਂ ਦਾ 1000 ਰੁਪਇਆ ਹੋਰ, ਉਹ ਲੱਗਦਾ ਵੀ ਪੂਰਾ ਕਰਨਗੇ? 1.5 ਸਾਲ ਪਿਆ ਇਹਨਾਂ ਦਾ।
ਦੇਖੋ, ਮੌਕਾ ਦੇਣਾ ਚਾਹੀਦਾ ਜੀ ਹਜੇ ਵੀ, ਟਾਈਮ ਥੋੜ੍ਹਾ ਹੋਇਆ ਸਰਕਾਰ ਨੂੰ, ਪਹਿਲਿਆਂ ਨੇ ਵੀ ਬਹੁਤ ਖਰਾਬਾ ਕੀਤਾ ਵਾ। ਇੱਕ ਮੌਕਾ ਦੇਣਾ ਚਾਹੀਦਾ, ਉਹ ਤੋਂ ਬਾਅਦ ਦੇਖਦੇ ਹਾਂ ਵੀ ਕੀ ਕਰਦੇ ਨੇ। ਜਾਣੀ ਬਿਜਲੀ ਦੇ ਬਿੱਲਾਂ ਤੋਂ ਲੈ ਕੇ ਪਾਣੀ ਆਪਣਾ ਕਰ ਰਹੇ ਨੇ, ਪਾਣੀ ਬਾਰੇ ਸੋਚ ਰਹੇ ਨੇ, 24 ਘੰਟੇ ਦੀ ਮੋਟਰਾਂ ਦੀ ਲਾਈਟ ਹੋ ਗਈ, ਵੀ ਸਾਰੇ ਕੰਮ ਕਰੇ ਰਹੇ ਨੇ ਜੀ ਹਜੇ ਤਾਂ।
ਤੁਹਾਡੇ ਇੱਧਰ ਕੋਈ ਕੱਸਿਆਂ ਕੁੱਸਿਆਂ ਦਾ ਪਾਣੀ ਆਉਂਦਾ?
ਹਾਂਜੀ ਆਉਂਦਾ, ਆਪਣਾ ਇੱਥੇ ਰੋਡ ਦੇ ਨਾਲ ਹੀ ਸੂਆ ਜਾਂਦਾ ਜੀ, ਉਹ ਤੋਂ ਪਾਣੀ ਲੱਗਦਾ ਖੇਤਾਂ ਨੂੰ। ਬਾਕੀ ਉੱਧਰ ਵੀ ਲਾਉਣਾ ਚਾਹਿਆ ਸਰਕਾਰ ਨੇ ਤਾਂ ਲੋਕ ਵਿੱਚ ਵਿਰੋਧ ਕਰਦੇ ਨੇ ਜੀ।
ਸੁਖਬੀਰ Sukhbir ਬਾਦਲ ਕਹਿੰਦੇ ਕਿ ਭਗਵੰਤ Mann ਨੇ ਪੰਜਾਬ ਬਰਬਾਦ ਕਰਤਾ।
ਕੋਈ ਕਮੀ ਨਹੀਂ। ਨਹੀਂ ਨਹੀਂ, ਸਭ ਝੂਠ ਹੈ ਜੀ, ਉਹਨਾਂ ਦਾ ਆਪ ਦਾ ਬਰਬਾਦੀ ਹੋਈ ਹੈ, ਹੋਰ ਕੁਛ ਨਹੀਂ ਗੱਲ ਹੈਗੀ।
Majithia ਦੀ ਕਾਰਵਾਈ ਕਿਵੇਂ ਲੱਗੀ?
ਬਹੁਤ ਵਧੀਆ ਲੱਗੀ ਹੈ ਜੀ, ਜਿਹੜਾ ਗੁਨਾਹਗਾਰ ਆ ਉਹਨੂੰ ਸਜ਼ਾ ਹੋਣੀ ਚਾਹੀਦੀ ਹੈ ਜੀ। ਹੁਣ ਚਿੱਟੇ ਵਾਲੇ ਮਕਾਨ ਢਾਉਂਦੇ ਨੇ, ਸਹੀ ਬੰਦਿਆਂ ਨੂੰ ਫੜ ਕੇ ਢਾਹ ਰਹੇ ਨੇ, ਉਹ ਵੀ ਬਹੁਤ ਵਧੀਆ ਗੱਲ ਹੈ ਜੀ। ਹਾਂਜੀ।
ਧੰਨਵਾਦ। ਕੀ ਨਾਮ ਅੰਕਲ?
ਕੁਲਵਿੰਦਰ ਸਿੰਘ ਜੀ।
ਠੀਕ ਹੈ। ਪਿਛਲੀਆਂ ਸਰਕਾਰਾਂ ਵੀ ਦੇਖੀਆਂ ਨੇ, ਨਵੀਂ ਵੀ ਦੇਖੀ ਹੈ, ਕਿੰਨੀ ਕੁ ਉਮਰ ਹੈ ਤੁਹਾਡੀ?
ਮੇਰੀ ਉਮਰ ਹੈਗੀ 56 ਸਾਲ ਦੀ।
ਠੀਕ ਹੈ। ਹੁਣ ਤੱਕ ਸਰਕਾਰਾਂ ਸਾਰੀਆਂ ਦੇਖਦੇ ਆ ਰਹੇ ਹੋ, ਕਿਹੜਾ ਮੁੱਖ ਮੰਤਰੀ ਤੇ ਕਿਹੜੀ ਸਰਕਾਰ ਚੰਗੀ ਲੱਗੀ?
ਭਗਵੰਤ Mann ਚੰਗਾ ਲੱਗਿਆ ਜੀ।
ਕਿਹੜੀ ਗੱਲੋਂ?
ਸਾਡੇ ਗਰੀਬਾਂ ਦੇ ਬਿੱਲ ਮਾਫ ਕੀਤੇ ਨੇ ਉਹਨਾਂ ਨੇ, ਇਸ ਕਰਕੇ ਅਸੀਂ ਹੁਣ ਚੰਗਾ ਕਹਿੰਦੇ ਹਾਂ, ਬਹੁਤ ਧੰਨਵਾਦ ਕਰਦੇ ਹਾਂ ਉਹਨਾਂ ਦਾ। ਅਮਰਿੰਦਰ ਸਿੰਘ ਦਾ ਧੰਨਵਾਦ ਕਰਦੇ ਹਾਂ, ਰਾਏ ਸਾਹਿਬ ਦਾ ਧੰਨਵਾਦ ਕਰਦੇ ਹਾਂ ਜੀ।
ਪਹਿਲਾਂ ਬਿੱਲ ਆਉਂਦੇ ਸੀਗੇ?
ਹਾਂਜੀ, ਬਹੁਤ ਆਉਂਦੇ ਸੀਗੇ। ਮੈਂ ਦਿਹਾੜੀਦਾਰ ਬੰਦਾ, ਮੇਰੇ ਤੇ ਭਰਿਆ ਨਹੀਂ ਤੇ ਜਾਂਦਾ, ਕਨੈਕਸ਼ਨ ਕੱਟ ਜਾਂਦੇ ਤੇ ਆ ਕੇ। ਹੁਣ ਸਾਨੂੰ ਬਹੁਤ ਸਹੂਲਤ ਮਿਲੀ ਆ ਗਰੀਬਾਂ ਨੂੰ।
ਹੁਣ ਗਰਮੀ 'ਚ ਏਸੀ ਤਾਂ ਨਹੀਂ ਚਲਾਉਂਦੇ?
ਨਾ ਜੀ, ਏਸੀ ਹੈ ਨਹੀਂ ਸਾਡੇ ਕੋਲ, ਕੂਲਰ ਚੱਲਦੇ ਨੇ, ਲਾਈਟ ਭੱਜਦੇ ਨਹੀਂ ਹੈਗੀ। ਪਹਿਲਾਂ ਇੱਕ ਪੱਖਾ ਚਲਾਉਂਦੇ ਸੀ, ਦੋ ਦੋ ਕੂਲਰ ਚੱਲਦੇ ਨੇ, ਤਿੰਨ ਤਿੰਨ ਪੱਖੇ ਚੱਲਦੇ ਨੇ। ਸਾਨੂੰ ਬੇਪਰਵਾਹੀ ਆ ਬਿੱਲ ਦੀ।
ਠੀਕ ਹੈ। ਇੱਕ ਘਰੇ ਤੁਹਾਡੇ ਬੀਬੀਆਂ 1000 ਰੁਪਏ ਮੰਗ ਰਹੀਆਂ ਨੇ ਫਿਰ?
ਹਾਂਜੀ, ਬਿਲਕੁਲ ਮੰਗਦੀਆਂ ਨੇ।
ਉਹ ਲੱਗਦਾ ਵੀ ਦੇਣਾ ਚਾਹੀਦਾ?
Bhagwant Mann ਹਾਂਜੀ ਆਪਣਾ ਵਾਅਦਾ ਪੂਰਾ ਕਰਨਗੇ।
ਉਮੀਦ ਹੈਗੀ ਆ?
ਹਾਂਜੀ, ਬਿਲਕੁਲ ਪੱਕੀ ਉਮੀਦ ਆ।
ਧੰਨਵਾਦ। ਕੀ ਨਾਮ ਹੈ ਬਾਬਾ ਜੀ?
ਕਰਨੈਲ ਸਿੰਘ।
ਠੀਕ ਹੈ ਬਾਬਾ ਜੀ, ਸਾਰੀਆਂ ਸਰਕਾਰਾਂ ਦੇਖੀਆਂ ਨੇ, ਕਿਹੜਾ ਮੁੱਖ ਮੰਤਰੀ ਵਧੀਆ ਲੱਗਿਆ?
ਮੁੱਖ ਮੰਤਰੀ ਦਾ ਭਗਵੰਤ Mann ਨੇ ਸਾਨੂੰ ਵਧੀਆ ਲੱਗਿਆ ਜੀ। ਬਿਜਲੀ ਵਾਧੂ, ਹੋਰ ਸਾਡੇ program ਵਧੀਆ ਹੋ ਰਹੇ ਨੇ, ਜਿਹੜੇ ਵੀ ਕੋਈ ਕੰਮ ਨੇ ਪਿੰਡਾਂ ਦੇ ਉਹ ਕੰਮ ਵਧੀਆ ਹੋ ਰਹੇ ਨੇ ਉਹਨਾਂ ਸਰਕਾਰਾਂ ਨਾਲੋਂ।
ਬਿਜਲੀ ਪਹਿਲਾਂ ਨਹੀਂ ਸੀ ਮਿਲਦੀ ਜੀ?
ਨਾ ਜੀ, ਪਹਿਲਾਂ ਇੰਨੀ ਨਹੀਂ ਸੀ ਮਿਲਦੀ ਜਿੰਨੀ ਹੁਣ ਮਿਲਦੀ ਹੈ। ਬੰਦੇ ਰਹਿੰਦੇ ਸੀ, ਕਦੇ ਬਿਜਲੀ ਦਾ ਕੱਟ, ਕਦੇ ਕੁਛ, ਬੁਰਾ ਹਾਲ ਹੈ ਸੀ।
ਮੋਟਰਾਂ ਦੀ ਲਾਈਟ ਕਿਵੇਂ ਆ ਰਹੀ ਹੈ?
ਮੋਟਰਾਂ ਦੀ ਲਾਈਟ 24 ਘੰਟੇ ਹੀ ਹੈ ਸਮਝ ਲਓ, ਬੰਦੇ ਕਰਨੀਆਂ ਪੈਂਦੀਆਂ। ਹਾਂਜੀ।
Sukhbir badal ਹੁਣੀ ਵੀ ਕਹਿੰਦੇ ਵੀ ਅਸੀਂ ਵੀ ਫੁੱਲ ਦਿੱਤੀ ਸੀ ਲਾਈਟ ਤਾਂ।
ਨਹੀਂ ਦਿੱਤੀ ਸੀ, ਇੰਨੀ ਨਹੀਂ ਸੀ ਦਿੱਤੀ। ਉਹਨਾਂ ਦੇ ਟਾਈਮ ਦਾ ਕੱਟੇ ਬੜੇ ਚੱਲਦੇ ਸੀ, ਬਹੁਤੇ ਜ਼ਿਆਦਾ ਕੱਟ ਚੱਲਦੇ ਸੀ। ਇਹ ਤਾਂ ਝੂਠੀਆਂ ਗੱਲਾਂ ਨੇ, ਜਿਹਦਾ ਵਰਤ ਕੇ ਦੇਖਿਆ ਉਹ ਪਤਾ ਲੱਗਦਾ।
ਕੋਈ ਪੈਨਸ਼ਨ ਵਗੈਰਾ ਲੱਗੀ ਹੋਈ ਤੁਹਾਡੀ?
ਪੈਨਸ਼ਨ ਲੱਗੀ ਹੋਈ ਹੈ।
1500 2500 ਕਹਿੰਦੇ ਸੀ ਕਰਨ ਨੂੰ, ਲੱਗਦੀ ਹੈ ਉਮੀਦ ਕਰਨਗੇ?
ਵੇਖੋ, ਕਹਿੰਦੇ ਤਾਂ ਹੈਗੇ ਹੀ, ਭਰੇ ਹੋਏ ਆ ਫਾਰਮ, ਕਰਨਗੇ ਜ਼ਰੂਰ। ਜਿਹੜੀ ਗੱਲ ਕਰਦੇ ਨੇ ਪੱਕੀ ਕਰਦੇ ਨੇ, ਐਵੇਂ ਝੂਠ ਨਹੀਂ ਮਾਰਦੇ ਜੀ, ਫੜਾ ਨਹੀਂ ਮਾਰਦੇ।
ਠੀਕ ਹੈ।
ਇਹ ਸਰਕਾਰ ਜਿਹੜੇ ਵਾਅਦੇ ਕਰਦੀ ਆ ਪੂਰੇ ਕਰਦੀ ਆ।
ਇੱਕ ਮਤਲਬ ਘਰੇ ਬੀਬੀਆਂ 1000 ਰੁਪਏ ਮੰਗ ਰਹੀਆਂ ਨੇ,
ਉਹ ਵੀ ਕਰਨ ਚਾਹੀ, ਚੱਲ ਠੀਕ ਹੈ, ਚਲੋ ਹਲੇ ਹੌਲੀ ਹੌਲੀ ਉਹ ਵੀ ਲਾ ਦੇਣਗੇ, ਛੱਡਦੇ ਨਹੀਂ।
ਇੱਕ ਨਸ਼ੇ ਦੀ ਸਮੱਸਿਆ ਕਿੰਨੀ ਕੁ ਇੱਧਰ?
ਨਸ਼ੇ ਦੇ ਤਾਂ ਥੋੜ੍ਹਾ ਜਿਹਾ ਹੈਗਾ ਜੀ ਜ਼ਿਆਦਾ, ਪਰ ਚਲੋ ਇਹ ਹੁਣ ਕੋਈ ਸਰਕਾਰ ਬੰਦ ਵੀ ਨਹੀਂ ਕਰ ਸਕੀ ਨਾ ਹੋਵੇ ਛੇਤੀ ਛੇਤੀ, ਹੌਲੀ ਹੌਲੀ ਠੱਲ ਪਊਗੀ ਇਹਨੂੰ, ਹੌਲੀ ਹੌਲੀ ਪਊਗੀ ਠੱਲ, ਨੌਲੇਜ ਆਊਗੀ ਅੱਗੋਂ ਬੱਚਿਆਂ ਨੂੰ, ਫੇਰ ਉਨੀ ਛੇਤੀ ਨਹੀਂ ਹੋ ਸਕਦਾ।
ਠੀਕ ਹੈ। ਪਹਿਲਾਂ ਕੈਪਟਨ ਵੀ ਰਿਹਾ, ਚੰਨੀ ਵੀ ਮੁੱਖ ਮੰਤਰੀ, ਉਹ ਕਿਵੇਂ ਲੱਗੇ?
ਚੰਨੀ ਵਿਚਾਰੇ ਦਾ ਥੋੜ੍ਹਾ ਚਿਰ ਰਿਹਾ, ਉਹਨੇ ਕੀ ਕਰਨਾ ਸੀ? ਇੰਨੇ ਚਿਰ ਦਾ ਬੰਦਾ ਸਿੱਧਾ ਹੋ ਕੇ ਬੈਠਦਾ ਹੀ ਆ, ਉਹਨੇ ਚਿਰ ਨੂੰ ਉਹਨੂੰ ਵਿਚਾਰੇ ਨੂੰ ਧੂ ਕੇ ਸੱਟੇ ਥੱਲੇ ਸਿੱਟ, ਉਹਨੇ ਕਿਆ ਕਰਨਾ ਸੀ?
ਅੱਛਾ।
ਹਾਂ, ਬਾਕੀ ਮੁੱਖ ਮੰਤਰੀ ਰਾਜਾ ਚੱਲ ਠੀਕ ਰਿਹਾ ਥੋੜ੍ਹਾ ਜਿਹਾ, ਪਰ ਉਹਨੇ ਨੌਲੇਜ ਇਹਨਾਂ ਨੂੰ ਉੱਠਣ ਨਹੀਂ ਦਿੰਦੇ। ਇਹ ਮੁੱਖ ਮੰਤਰੀ ਬਾਦਲ ਹੋਣੀ ਸਾਰੇ ਇੱਕੋ ਹੀ ਸੀ, ਰਾਜੇ ਨੂੰ ਉਹਨਾਂ ਕੰਮ ਨਹੀਂ ਸੀ ਕਰਨ ਦਿੰਦੇ।
ਉਦੋਂ ਕਹਿੰਦੇ ਕੈਪਟਨ ਵੇਲੇ ਤੁਹਾਨੂੰ ਪਤਾ ਹੈ ਘਪਲੇ ਬੜੇ ਹੋਏ ਆ ਨਾ, ਮੰਤਰੀਆਂ ਨੇ ਕਰੇ ਨੇ, ਫਿਰ ਉਹ ਕਾਰਵਾਈ ਕਰੀ ਹੈ ਭਗਵੰਤ Mann ਨੇ, ਠੀਕ ਕਰੀ ਹੈ?
ਬਹੁਤ ਜ਼ਿਆਦਾ ਬਹੁਤ ਵਧੀਆ ਕਰੀ ਹੈ ਜੀ, ਜਿਨ੍ਹਾਂ ਦੇ ਘਪਲੇ ਕਰੇ ਆ ਉਹਨਾਂ ਦੇ ਬਹੁਤ ਵਧੀਆ ਕਰੀ ਹੈ। ਅੱਗੋਂ ਇਹਨਾਂ ਨੂੰ ਮੁੱਖ ਮੰਤਰੀਆਂ ਨੂੰ ਪਤਾ ਲੱਗ ਜੂਗਾ ਵੀ ਜਿਹੜਾ ਘਪਲੇ ਆ ਮਾੜੇ ਆ। ਹਾਂਜੀ।
ਆਂਟੀ ਕੀ ਨਾਮ ਹੈ ਜੀ?
ਹਰਵਿੰਦਰ ਕੌਰ।
ਆਂਟੀ, ਕਿਹੜੀ ਸਰਕਾਰ ਠੀਕ ਲੱਗੀ ਹੁਣ ਤੱਕ?
ਭਗਵੰਤ Mann ਜੀ।
ਉਹ ਕਿਉਂ ਜੀ?
ਵਧੀਆ ਨੇ ਉਹ। ਵਧੀਆ ਨੇ, ਠੀਕ ਨੇ।
ਕਿਹੜਾ ਕੰਮ ਠੀਕ ਲੱਗਿਆ ਉਹਨਾਂ ਦਾ?
ਉਹਨਾਂ ਦਾ ਠੀਕ ਲੱਗਿਆ ਜਿਹੜਾ ਕਰਦੇ ਨੇ ਲੋਕਾਂ ਦੇ ਘਪਲੇਬਾਜ਼ੀਆਂ ਦਾ, ਜਿਹੜੇ ਨਸ਼ੇ ਵੇਚਦੇ ਨੇ ਉਹਨਾਂ ਵਾਸਤੇ ਜਿਹੜਾ ਕਰਨ ਡਏ ਨੇ ਉਹ ਠੀਕ ਹੈ, ਨਸ਼ੇ ਬੰਦ ਹੋਣੇ ਚਾਹੀਦੇ ਨੇ।
ਜਿਹੜੇ ਪਹਿਲਾਂ ਘਪਲੇ ਹੋਏ ਆ?
ਹਾਂਜੀ।
ਇੱਕ ਤੁਹਾਡਾ ਵੀ ਕਹਿੰਦੇ ਸੀ 1000 ਰੁਪਈਆ, ਲੱਗਦੀ ਉਮੀਦ ਦੇਣਗੇ?
ਹਾਂਜੀ, ਲੱਗਦੀ ਹੈ, ਦੇਣਗੇ।
ਹਾਂਜੀ।
ਬੀਬੀਆਂ ਕਹਿੰਦੀਆਂ ਨੇ ਫਿਰ, ਮੰਗਦੀਆਂ ਨੇ ਵੀ ਜਦੋਂ ਤੁਹਾਡੇ ਇੱਧਰ ਐਮਐਲਏ ਆਉਂਦੇ ਨੇ?
ਬੀਬੀਆਂ ਤਾਂ ਮੰਗਦੀਆਂ ਹੀ ਨੇ ਵੀਰ, ਉਹਨਾਂ ਨੂੰ ਕੀ, ਉਹਨਾਂ ਦੇ ਮੰਗਣੇ ਨੇ।
ਅੱਛਾ।
ਹੋਰ।
ਤੇ ਹੋਰ ਕੋਈ ਸਹੂਲਤ ਤੁਹਾਨੂੰ ਜਿਹੜੀ ਧਿਆਨ ਚ ਹੋਵੇ? ਬਿਜਲੀ ਕਿਵੇਂ ਆ ਰਹੀ ਹੈ ਘਰੇ?
ਠੀਕ ਆ ਰਹੀ ਹੈ। ਹਾਂਜੀ।
ਹੁਣ ਬਿੱਲ ਤਾਂ ਨਹੀਂ ਆਉਂਦਾ ਜੀ?
ਨਾ ਜੀ, ਬਿੱਲ ਨਹੀਂ ਆਉਂਦਾ।
ਗਰਮੀ 'ਚ?
ਗਰਮੀ 'ਚ ਨਹੀਂ ਆਉਂਦਾ, ਸਾਨੂੰ ਤੇ ਆਉਂਦਾ ਨਹੀਂ, ਬਾਕੀ ਜ਼ਿਆਦਾ ਫੈਮਿਲੀ ਵਾਲਿਆਂ ਦਾ ਪਤਾ ਨਹੀਂ। ਹਾਂ।
ਜੇ ਬੁਢਾਪਾ ਪੈਨਸ਼ਨ ਵਗੈਰਾ ਵੀ ਕਹਿੰਦੇ ਸੀ 2500 ਕਰਾਂਗੇ ਅੱਗੇ, ਇਹਦੀ ਉਮੀਦ ਲੱਗਦੀ ਹੈ ਤੁਹਾਨੂੰ?
ਹਾਂ, ਇਹ ਕਹਿੰਦੇ ਤਾਂ ਹੈ ਨੇ ਲੱਗੇਗੀ। ਹਾਂਜੀ, ਹੋਏਗੀ।
ਇੱਕ ਨਸ਼ੇ ਵਾਲੇ ਤੇ ਕਾਰਵਾਈ ਹੋ ਰਹੀ ਹੈ, ਜਿਹੜੇ ਘਰ ਘੂਰ ਢਾਹ ਰਹੇ ਨੇ, ਉਹ ਠੀਕ ਹੈ?
ਉਹ ਬਹੁਤ ਵਧੀਆ ਹੈ, ਉਹ ਤਾਂ ਹੋਣੇ ਚਾਹੀਦੇ ਨੇ। ਹਾਂਜੀ।
ਧੰਨਵਾਦ ਭਾਜੀ। ਕੀ ਨਾਮ ਹੈ?
ਮੇਰਾ ਨਾਮ ਗੁਰਜੰਟ ਸਿੰਘ ਹੈ ਜੀ।
ਠੀਕ ਹੈ ਭਾਜੀ, ਪਿਛਲੀਆਂ ਸਰਕਾਰਾਂ ਵੀ ਦੇਖੀਆਂ, ਹੁਣ ਵੀ ਫਰਕ ਲੱਗਿਆ ਕੋਈ?
ਹਾਂ, ਫਰਕ ਹੈਗਾ ਜੀ, ਜਿਹੜੀ ਮੋਟਰਾਂ ਦੀ ਸਪਲਾਈ ਆਉਂਦੀ ਜੀ ਉਹਦਾ ਬਹੁਤ ਫਰਕ ਹੈ ਜੀ। ਸਾਨੂੰ ਲਾਈਟ ਬਹੁਤ ਜ਼ਿਆਦਾ ਮਿਲ ਰਹੀ ਹੈ ਜੀ ਇਸ ਵਾਰ। ਹਾਂਜੀ, ਅਤੇ ਕੋਈ ਵੀ ਮਤਲਬ ਕਿ ਜਦੋਂ ਵੀ ਮੋਟਰ ਚਲਾਈਏ ਜਦੋਂ ਚੱਲਦੀ ਹੁੰਦੀ ਹੈ ਜੀ।
ਪਹਿਲਾਂ ਕੀ ਹਾਲ ਸੀ?
ਪਹਿਲਾਂ ਤੁਹਾਨੂੰ ਪਤਾ ਹੀ ਹਾਲਾਤਾਂ ਦਾ ਜੀ, 6-6 ਘੰਟੇ ਵੀ ਰਹਿ ਜਾਂਦੀ ਹੁੰਦੀ ਸੀ ਗਰਮੀ 'ਚ, 4 ਘੰਟੇ ਵੀ ਚਲਾਈ ਹੈ ਜੀ, ਪਰ ਇਸ ਵਾਰੀ 9-10 ਘੰਟੇ ਵੀ ਲਾਈਟ ਆ ਰਹੀ ਹੈ ਜੀ।
ਚੰਨੀ ਕਹਿੰਦਾ ਕਿ ਮੈਂ ਯੂਨਿਟਾਂ ਘਟਾ ਗਿਆ ਸੀਗਾ ਵੀ ਪੰਜਾਬ ਤੇ ਲੋਡ ਵੀ ਨਹੀਂ ਸੀਗਾ ਉਦੋਂ।
ਚੰਨੀ ਦਾ ਚਲੋ ਹੁਣ ਜੋ ਕਹਿੰਦਾ ਜੀ ਉਹ ਤਾਂ ਤੁਹਾਨੂੰ ਪਤਾ ਹੀ ਹੈ, ਉਹਦਾ ਖਾ ਗਏ ਜੀ ਲੁੱਟ ਕੇ, ਇਸ ਕਰਕੇ ਹੁਣ ਅਤੇ ਹੁਣ ਇਹਨਾਂ ਨੇ ਕੰਮ ਵਧੀਆ ਕਰਿਆ, ਜਿਹੜੀ ਸਪਲਾਈ ਵੱਧ ਆ ਰਹੀ ਹੈ ਜੀ ਮੋਟਰਾਂ ਦੀ ਲਾਈਟ, ਉਹ ਵਧੀਆ ਕੰਮ ਹੈ ਜੀ ਉਹਨਾਂ ਦਾ।
ਇੱਕ ਜਿਵੇਂ ਪਹਿਲਾਂ ਕਾਂਗਰਸੀਆਂ ਦੇ ਵਿੱਚ ਕਈ ਮੰਤਰੀ ਸੀ, ਉਹਨਾਂ ਤੇ ਕਾਰਵਾਈਆਂ ਹੋਈਆਂ ਵਿਜੀਲੈਂਸ ਦੀਆਂ, ਤੇ ਉਹ ਕਹਿੰਦੇ ਕਿ Mann ਸਰਕਾਰ ਸਿਆਸੀ ਬਦਲਾਖੋਰੀ ਕਰ ਰਹੀ ਹੈ, ਤੁਸੀਂ ਕੀ ਮੰਨਦੇ ਹੋ, ਵਧੀਆ ਹੋਈਆਂ ਕਾਰਵਾਈਆਂ?
ਕਾਰਵਾਈਆਂ ਤਾਂ ਵਧੀਆ ਹੋਈਆਂ ਜੀ, ਵਿੱਚੋਂ ਤਾਂ ਹੀ ਤਾਂ ਸਾਰੇ ਫਿਰ BJP 'ਚ ਭੱਜ ਗਏ ਸੀ, ਹੁਣ ਫੇਰ ਇੱਧਰ ਆ ਗਏ ਜੀ ਆਪਣਾ ਆਪ ਬਚਾਉਣ ਦੇ ਮਾਰੇ। ਜੇ ਕੁਛ ਉਹਨਾਂ ਨੇ ਕਰਿਆ ਸੀ ਤਾਂ ਹੀ BJP 'ਚ ਗਏ ਨੇ ਜੀ ਉਹ, ਹੁਣ ਇਸ ਕਰਕੇ ਫੇਰ ਦੁਬਾਰਾ ਇੱਧਰ ਆ ਗਏ ਆਪਣੀਆਂ, ਉਹਦਾ ਦਲ ਬਦਲੂ ਨੇ।
ਰਾਜਾ ਵੜਿੰਗ ਹੁਣੀ ਕਹਿੰਦੇ ਅਸੀਂ ਸਰਕਾਰ ਬਣਾ ਰਹੇ ਹਾਂ 27 ਚ।
ਹਾਂ ਜੀ, ਬਣਾ ਰਹੇ ਨੇ ਉਹ, 8 ਮੁੱਖ ਮੰਤਰੀ ਬਣ ਰਹੇ ਨੇ ਜੀ ਉਹਨਾਂ ਦੇ, ਤੁਹਾਡੇ ਸਾਹਮਣੇ ਹੀ ਨੇ। ਹੁਣ ਦੇਖ ਲਓ ਜੀ ਲੁਧਿਆਣੇ ਕੀ ਹੋਇਆ, ਅਤੇ ਤਾਂ ਹੀ ਹਾਰੇ ਨੇ ਜੀ, ਆਸ਼ੂ ਨੂੰ ਕਹਿ ਕੇ ਹਰਾਇਆ ਉਹਨਾਂ ਨੇ।
ਤੇ ਨਸ਼ੇ ਦੀ ਸਮੱਸਿਆ ਕਿੰਨੀ ਕੁ ਹੈ?
ਨਸ਼ੇ ਦੀ ਤਾਂ ਜੀ ਹੁਣ ਦੇਖੋ, ਇਹ ਤਾਂ ਹੁਣ ਸਰਕਾਰਾਂ ਹੀ ਕਰਾ ਸਕਦੀਆਂ ਨੇ ਜੀ, ਪਰ ਘੱਟ ਹੈ ਜੀ, ਅੱਗੇ ਨਾਲੋਂ ਫਰਕ ਹੈ ਜੀ। ਹਾਂਜੀ।
ਜਿਵੇਂ ਬਿਕਰਮ Majithia ਤੇ ਵੀ ਕਾਰਵਾਈ ਹੋਈ ਹੈ ਤੇ ਇਹ ਵੀ ਕਹਿੰਦੇ ਨੇ ਕਿ 3.5 ਸਾਲ ਬਾਅਦ ਕਰੀ ਹੈ, ਠੀਕ ਮੰਨਦੇ ਹੋ ਇਹਨੂੰ?
ਇਹ ਤਾਂ ਜੀ ਹੁਣ ਸਰਕਾਰਾਂ ਦੇ ਹੱਥ 'ਚ ਹੈ ਜੀ, ਇਹ ਤੁਹਾਡੇ ਸਾਹਮਣੇ ਹੀ ਚੱਲ ਰਿਹਾ ਜੀ ਇਹ। ਉਹ ਮਜੀਠੀ ਇਹ ਤਾਂ ਕੀ ਆਹ ਚਲੋ ਕਰਿਆ ਤਾਂ ਵਧੀਆ ਹੀ ਕਰਿਆ, ਜੋ ਫੜੇ ਗਏ ਇਹਨਾਂ ਨੂੰ, ਕਿੰਨੇ ਮੁੰਡੇ ਮਰਦੇ ਨੇ ਰੋਜ਼ ਨਸ਼ਿਆਂ ਨਾਲ ਆਪਾਂ ਦੇਖਦੇ ਹਾਂ ਜੀ, ਤਾਂ ਕਾਰਵਾਈ ਹੋਣੀ ਚਾਹੀਦੀ, ਜਿਹੜਾ ਵੀ ਬੰਦਾ ਵੇਚਦਾ ਜੀ ਉੱਤੇ ਕਾਰਵਾਈ ਜ਼ਰੂਰੀ ਹੈ ਜੀ।
akali dal ਦਾ ਭਵਿੱਖ ਕਿਵੇਂ ਦੇਖਦੇ ਹੋ? ਕਹਿੰਦੇ ਵੀ ਇਹ ਖੇਤਰੀ ਪਾਰਟੀ ਹੈ, ਵੀ ਬਚਾਉਣੀ ਚਾਹੀਦੀ ਹੈ ਲੋਕਾਂ ਨੂੰ, ਤੇ ਕਿਵੇਂ ਦੇਖਦੇ ਹੋ ਅੱਗੇ ਬਣੂਗਾ ਕੁਛ Sukhbir badal ਦਾ?
Sukhbir badal ਨੂੰ ਜੇ ਪਿੱਛੇ ਕਰ ਦੇਣਗੇ ਫਿਰ ਤਾਂ akali dal ਦਾ ਕੁਝ ਬਣ ਜਾਏਗਾ ਜੀ, ਉਸ ਤੋਂ ਬਿਨਾਂ ਤਾਂ ਨਹੀਂ ਬਣ ਸਕਦਾ।
ਉਹ ਤਾਂ ਮੂਹਰੇ ਆਉਣਾ ਚਾਹੁੰਦੇ ਨੇ ਮੁੱਖ ਮੰਤਰੀ।
ਪਰ ਫਿਰ ਤਾਂ ਹੀ ਤਾਂ ਕੁਝ ਬਣ ਨਹੀਂ ਰਿਹਾ ਜੀ, ਉਹ ਤਾਂ ਤੁਹਾਡੇ ਸਾਹਮਣੇ ਹੀ ਨੇ ਹੁਣ। ਉਹ ਜੀ ਅੱਗੇ ਹੁਣ ਤਾਂ ਪਿੱਛੇ ਹੋਣਗੇ ਜੀ, ਹੁਣ ਉਹ ਤੁਹਾਡੇ ਬਾਅਦ ਦੂਜੇ ਹੁਣ ਜਿਹੜਾ ਪੰਥਕ ਧਿਰ ਹੈ ਜੀ, ਉਹ ਉੱਧਰ ਮਨਪ੍ਰੀਤ ਉਹਨਾਂ ਨਾਲ ਆਪਣਾ ਅੰਮ੍ਰਿਤਪਾਲ ਨਾਲ ਦੇਖੋ ਟਾਈ ਅਪ ਕਰਨ ਨੂੰ ਫਿਰਦੇ ਨੇ, ਤਾਂ ਕਰਕੇ ਜੀ।
ਇੱਕ Bhagwant Mann ਕਹਿੰਦੇ ਕਿ ਅਸੀਂ 55,000 ਤੋਂ ਉੱਪਰ ਨੌਕਰੀਆਂ ਦੇ ਚੁੱਕੇ ਹਾਂ, ਤੁਹਾਡੇ ਕਿੰਨੀਆਂ ਕੁ ਮਿਲ ਗਈਆਂ ਪਿੰਡ 'ਚ?
ਸਾਡੇ ਮਿਲੀਆਂ ਨੇ ਜੀ, ਸਾਡੇ ਜਿਨ੍ਹਾਂ ਨੇ ਅਪਲਾਈ ਕਰਿਆ ਸਾਡੇ ਗੁਆਂਢ ਪਿੰਡ 'ਚ ਲੱਗੇ ਹੋਏ ਨੇ ਜੀ, 3-4 ਬੰਦੇ ਜੋਬ ਲੱਗ ਗਏ ਜੀ, ਇਸ ਕਰਕੇ ਜਿਨ੍ਹਾਂ ਨੂੰ ਮਿਲੀਆਂ ਸੀ। ਹੁਣ ਜਿਹਨੇ ਜੋਬ ਕਰਨੀ ਹੋਣੀ ਜੀ, ਜਿਹੜੇ ਪਲੱਸ 2 ਕਰਕੇ ਬਾਹਰ ਚਲੇ ਗਏ ਜੀ, ਉਹਨਾਂ ਨੂੰ ਹੁਣ ਜੋਬ ਥੋੜ੍ਹਾ ਮਿਲਣ ਲੱਗੀ ਹੈ ਜੀ। ਜਿਹੜੇ ਇੱਥੇ ਰਹਿ ਰਹੇ ਜਿਨ੍ਹਾਂ ਨੇ ਭਰੇ ਉਹਨਾਂ ਨੂੰ ਮਿਲ ਗਈਆਂ ਜੀ।
ਕੀ ਨਾਮ ਹੈ ਜੀ?
ਪ੍ਰਭਜੋਤ ਕੌਰ।
ਕਿਹੜਾ ਸਰਕਾਰ ਜਾਂ ਮੁੱਖ ਮੰਤਰੀ ਹੁਣ ਤੱਕ ਠੀਕ ਲੱਗਿਆ ਫਿਰ?
ਭਗਵੰਤ ਸਿੰਘ Mann ਜੀ ਵਧੀਆ ਲੱਗੇ, ਉਹਨਾਂ ਨੇ ਵਧੀਆ ਕੰਮ ਕੀਤੇ ਆ।
ਕੋਈ ਤੁਹਾਡੇ ਧਿਆਨ ਚ ਹੋਵੇ?
ਜਿਵੇਂ ਬੱਸਾਂ ਫ੍ਰੀ, ਆਧਾਰ ਕਾਰਡ ਨਾਲ ਬੀਬੀਆਂ ਇੱਧਰ ਉੱਧਰ ਜਾ ਸਕਦੀਆਂ। ਬਸ ਡਨ।
ਜਿਹੜੀ ਸਹੂਲਤ ਦਿੱਤੀ ਸੀਗੀ ਫ੍ਰੀ ਬੱਸ ਸਫ਼ਰ ਦੀ, ਇਹਦੀ ਗੱਲ ਕਰਦੇ ਹੋ?
ਹਾਂਜੀ। ਤੇ ਹਾਂਜੀ, ਆਉਂਦੀਆਂ ਨੇ।
ਤੁਹਾਡੇ ਇੱਧਰ ਆਉਂਦੀਆਂ ਨੇ ਬੱਸਾਂ ਵਗੈਰਾ? ਰੋਕਦੇ ਨੇ ਬੱਸਾਂ?
ਹਾਂਜੀ।
1000 ਰੁਪਏ ਵੀ ਕਹਿੰਦੇ ਸੀ ਬੀਬੀਆਂ ਨੂੰ ਦੇਵਾਂਗੇ ਤੇ 3.5 ਸਾਲ ਲੰਘ ਗਏ, ਅੱਗੇ ਲੱਗਦੀ ਉਮੀਦ ਦੇਣਗੇ?
ਉਹ 2027 ਤੱਕ ਕਰ ਦੇਣਗੇ ਪੂਰੀ ਉਹ ਵੀ। ਹਾਂਜੀ, ਬਾਕੀ ਤਾਂ ਉਹਨਾਂ ਨੇ ਤਕਰੀਬਨ ਕਰੇ ਦਿੱਤੇ ਕੰਮ ਜਿਹੜੇ ਕਹੇ ਸੀ।
ਵੀ ਜਿਵੇਂ 1000 ਰੁਪਿਆ ਵੀ ਘਰ ਦੀਆਂ ਲੋੜਾਂ ਪੂਰੀਆਂ ਹੋ ਜਾਣਗੀਆਂ ਤੁਹਾਡੀਆਂ?
ਕੁਛ ਤਾਂ ਮਤਲਬ ਹੈਲਪ ਹੁੰਦੀ ਹੋਈ ਹੈ ਬੀਬੀਆਂ ਦੀ। ਹਾਂਜੀ।
ਇੱਕ ਜਿਵੇਂ ਫ੍ਰੀ ਬਿਜਲੀ ਹੈ, ਉਹਦੀ ਸਹੂਲਤ ਮਿਲ ਰਹੀ ਹੈ, ਲਾਈਟ ਲੂਟ ਆਉਂਦੀ ਹੈ?
ਹਾਂਜੀ, ਉਹ ਫ੍ਰੀ ਆ ਰਹੀ ਹੈ।
ਲਾਈਟ ਕਿੰਨੀ ਕੁ ਆਉਂਦੀ ਹੈ, ਕੱਟ ਕੁੱਟ ਲੱਗਦੇ ਆ?
ਥੋੜ੍ਹਾ ਬਹੁਤਾ ਮੋਸਟਲੀ ਰਹਿੰਦੀ ਹੈ ਲਾਈਟ। ਹਾਂਜੀ, 24 ਘੰਟੇ ਦਾ ਜਿਵੇਂ ਕਿਹਾ ਸੀ ਉਹਨਾਂ ਨੇ, ਰਹਿੰਦੀ। ਹਾਂਜੀ।
ਤਾਂ pind madofal ਦੇ ਲੋਕਾਂ ਨੇ ਆਪਣੀ ਆਪਣੀ ਰਾਏ ਜਿਹੜੀ ਰੱਖੀ ਆ ਵੱਖ-ਵੱਖ ਮੁੱਦਿਆਂ ਨੂੰ ਲੈ ਕੇ। ਕੁਝ ਖਾਮੀਆਂ ਸਰਕਾਰ ਦੀਆਂ ਜਿਹਦੇ ਮਤਲਬ ਕਿਹਾ ਕਿ ਵਾਅਦੇ ਪੂਰੇ ਹੋ ਸਕਦੇ ਨੇ ਆਉਣ ਵਾਲੇ ਸਮੇਂ ਦੇ ਵਿੱਚ, ਤੇ ਜ਼ਿਆਦਾਤਰ ਲੋਕ ਨੇ ਜਿਹੜੇ ਉਹ ਸਰਕਾਰ ਦੇ ਪੱਖ 'ਚ ਨਜ਼ਰ ਆਏ, ਸਰਕਾਰ ਦੇ ਕੰਮਾਂ ਤੋਂ ਸੰਤੁਸ਼ਟ ਨਜ਼ਰ ਆਏ। ਨਿੱਜੀ ਕੈਮਰਾਮੈਨ ਨਾਲ ਗੁਰਪ੍ਰੀਤ ਸਿੰਘ ਚੱਠਾ, nidar punjabi media, fathegarh Sahib.